ਤੇ ਬਾਬਾ ਜਦੋਂ ਵੰਡ ਤੋਂ ਪਹਿਲੇ ਵੀ ਪਾਕਿਸਤਾਨ ਬਣ ਤੋਂ ਪਹਿਲੇ ਤੁਹਾਡੇ ਚੱਕ ਦੇ ਵਿੱਚ ਇੱਥੇ ਸਕੂਲ ਹਾ ਉਦੋਂ ਆਹਾ ਆ ਜਿਹੜਾ ਹੈ ਸਕੂਲ ਹੈ ਸਕੂਲ ਹਾ ਉਦੋਂ ਉਦੋਂ ਵੀ ਆ ਉਦੋਂ ਹਾ ਤੇ ਹੋਰ ਤੁਹਾਡੇ ਚੱਕ ਦੇ ਵਿੱਚ ਕੋਈ ਗੁਰਦੁਆਰਾ ਸਿੱਖਾਂ ਦਾ ਜਿਵੇਂ ਹੁੰਦਾ ਨਿਕਾ ਜਿਆ ਕੋਈ ਬੱਚਾ ਕੋਈ ਨਹੀਂ ਕੋਈ ਕੋਈ ਮਸਜਿਦ ਕੋਈ ਕੋਈ ਨਹੀਂ ਕੋਈ ਸ਼ਾਇਕ ਕੋਈ ਨਹੀਂ ਆਈ ਕੋਈ ਸ਼ਾਇਕ ਤੇ ਘਰ ਵੀਰਲੇ ਤੁਸੀਂ ਦੱਸਦੇ ਹੋ ਵੀ ਕੋਈ 8-10 ਘਰ ਹੈ ਬਸ ਪਰਿਆਰਾਂ ਦੇ ਅਸਲਾਮ ਵਾਲੇਕਮ ਮੈਂ ਜੀ ਮੈਂ ਨਜੀ احمد ਤੁਸੀਂ ਇਸ ਟਾਈਮ ਵੇਖਦੇ ਪਏ ਮੇਰਾ YouTube ਚੈਨਲ Facebook ਪੇਜ ਇੱਕ ਪੰਜਾਬ ਮੈਂ ਇਸ ਟਾਈਮ ਅਪੜਾ ਜੀ ਇੱਕ ਪਿੰਡ ਦੇ ਵਿੱਚ ਪਿੰਡ ਦਾ ਨਾਮ ਹੈ 270 EB ਤਹਿਸੀਲ ਬੂਰੇਵਾਲਾ ਜ਼ਿਲ੍ਹਾ ਵਿਆੜੀ ਪਿੰਡ ਮਸ਼ਹੂਰ ਹੈ ਜੀ ਪਟਿਆਰਾਂ ਵਾਲਾ ਇਸ ਟਾਈਮ ਇੱਕ ਆਪਣੇ ਕੋਲ ਬਾਬੇਵਾਲੀ ਮੌਜੂਦ ਹਨ ਬਾਬੇਵਾਲੀ ਇੱਥੋਂ ਦੇ ਵਸਿੰਦੇ ਨੇ ਜਦੋਂ ਪਾਕਿਸਤਾਨ ਬਣਿਆ ਹੈ ਨਾ ਬਾਬੇਵਾਲੀ ਦੱਸਦੇ ਨੇ ਵੀ ਮੈਂ ਉਦੋਂ ਵਾਵਾ ਵੱਡਾ ਸਾਰਾ ਅਸਲਾਮ 10 ਸਾਲਾਂ ਦਾ 10 ਸਾਲਾਂ ਦੇ ਆ ਹਾਂ ਬਾਬਾ ਜੀ ਤੁਹਾਡਾ ਨਾਮ ਕੀ ਹੈ ਮੈਂ ਗੁਲਾਮ ਮੁਹੰਮਦ ਗੁਲਾਮ ਮੁਹੰਮਦ ਆ ਕਾਹ ਪ੍ਰਿਆਰ ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਤੇ ਉਹ ਦਾ ਤੇ ਉਹ ਦਾ ਗੁਲਾਮ ਫਰੀਦ ਗੁਲਾਮ ਫਰੀਦ ਹਰੇ ਹਾਲਾ ਠੀਕ ਜਦੋਂ ਪਾਕਿਸਤਾਨ ਬਣਿਆ ਬਾਬਾ ਉਦੋਂ ਤੁਸੀਂ ਇਸ ਚੱਕਰ ਵਿੱਚ ਬੈਠ ਹੋਇਆ ਹਾਂ ਜੀ ਉਦੋਂ ਵੀ ਪਟਿਆਰੇ ਤੇ ਬੈਠ ਹੋਇਆ ਹਾਂ ਆ ਜਦੋਂ ਆ ਪਾਕਿਸਤਾਨ ਬਣਿਆ ਉਦੋਂ ਅਸੀਂ ਆ ਪਹਿਲੇ ਗੋਟ ਸੇ ਇਸ ਚੱਕਰ ਵਿੱਚ ਆ। ਅੱਛਾ ਹਾਜੀ ਇੱਥੇ ਉਦੋਂ ਕਿੰਨੇ ਕ ਘਰ ਬੈਠੇ ਹੋਇਆ ਚੱਕਰ ਦੇ ਵਿੱਚ ਉੱਥੇ ਹਰ ਸਾਰੇ ਸਾਈਆਂ ਸਾਰੇ ਸਾਈ ਆਏ ਹਾਂ ਸਾਬ ਜਿਹੜਾ ਨਾ ਬਾਹਰ ਬੁਰਬੇ ਸੌ ਚਲੇ ਗਏ ਚੱਕ ਬਦ ਸਾਰੇ ਸਰਕਾਰ ਦੇ ਜਿਹੜੇ ਚੱਕ ਦੇ ਮਾਲਕਾਂ ਦੇ ਹਾਸਿਆ ਦੇ ਉਹ ਇਸ ਵਜੂਦ ਹਨ ਅੱਛਾ ਉਸ ਤੋਂ ਬਾਅਦ ਹਿੱਥੇ ਛਿਰੋ ਕਿਸ ਦਾ ਬੁਰਬੇ ਜਾਵਾ ਉਸ ਤੋਂ ਸਾਰਾ ਬੜਾ ਲਈ ਆ ਦੁੱਚਲੇ ਸਿੱਖ ਇਥਾਈ ਹਾਲ ਤੇ ਉਹ ਗਏ ਉੱਥੇ ਨਹੀਂ ਨਹੀਂ ਬਾਬਾ ਸੇਖ ਸੇਖ ਵੀ ਹੈ ਤੁਹਾਡੇ ਚੱਕੇ ਚ ਸੇਖ ਵੀ ਅਕੀਲਾ ਦੇ ਦੁਕਾਨਦਾਰ ਸਰਾ ਤਿੰਨ ਦੁਕਾਨਾਂ ਆਈਆਂ ਹਾਂ ਤਿੰਨ ਦੁਕਾਨਾਂ ਆਈਆਂ ਉਹਨਾਂ ਦੇ ਨਾਮ ਯਾਦ ਹੈ ਨਾ ਹਾਂ ਇੱਕ ਦੇ ਨਾ ਹਾਂ ਜਗ ਜਗੇ ਸੱਦੇ ਹਨ ਅੱਛਾ ਇੱਕ ਦਾ ਗੁਲਾਬੇ ਸੱਦੇ ਹਨ ਅੱਛਾ ਇੱਕ ਦਾ ਅਰਸ਼ਾਦੀ ਚੋਈ ਉਹ ਉਹ ਨਾਮ ਮੈਨੂੰ ਪੱਕਾ ਨਹੀਂ ਯਾਦ ਜਗ ਜਗੀ ਅਰਸ਼ਾਦੀ ਅੱਛਾ ਹਾਂ ਇੱਕ ਇੱਕ ਮਜੂਦ ਹਨ ਪਾਕਿਸਤਾਨ ਨਾ ਬਣਿਆ ਤੇ ਉਹਦੇ ਮੌਜੂਦ ਹਨ ਇੱਥੇ ਹਮ ਅੱਜ ਸਹੀ ਸਾਰੇ ਸਿਧਾ ਤੇ ਜਦੋਂ ਜਦੋਂ ਇਹ ਦੂਸਰ ਸਿੱਖ ਜਾਂ ਹਿੰਦੂ ਇੰਡੀਆ ਨੂੰ ਗਏ ਹਨ ਹਾਂਜੀ ਤੁਸੀਂ ਵੇਖਿਆ ਹੈ ਮੈਂ ਅੱਗੇ ਦੇਖਿਆ ਦੋ ਸਾਲਾਂ ਦੇ ਅੱਗੇ ਸਵੇਜ ਅੱਛਾ ਹਾਂ ਤੇ ਉਹਨਾਂ ਦੇ ਉੱਤੇ ਕੋਈ ਮੁਸਲਮਾਨਾਂ ਨੇ ਕੋਈ ਹਮਲੇ ਕੀਤੇ ਆ ਜਾਂ ਤੁਸੀਂ ਕੋਈ ਹਮਲੇ ਹਮਲੇ ਕੀਤੇ ਆ ਅਜਿਹਾ ਆਇਆ ਮੁਸਲਮਾਨਾਂ ਉਸਨਾਂ ਦੇ ਹਮਲੇ ਕੀ ਕੀ ਆ ਅੱਛਾ ਉਹ ਬੋਲੀ ਦਾ ਜ਼ਬਾਤੀ ਆ ਜਿਹੜੇ ਹੱਤਾ ਉਹ ਆਦੀ ਲੱਗਾ ਦੇ ਪਾਉਰਾ ਦਾ ਜੋ ਜੋ ਉਹ ਗਏ ਹੈ ਨਾ ਬਾ ਇਹਨਾਂ ਮੁਸਲਮਾਨਾਂ ਨੂੰ ਰੋਜ਼ ਦੇ ਗਏ ਘਰ ਦੇ ਗਏ ਦੁਕਾਨਾਂ ਕਿਦਾਰ ਦੇ ਗਏ ਅਸੀਂ ਹੱਥ ਪੈਸੇ ਕੋਈ ਲਾਲੇ ਦਾ ਉਹ ਤੋਂ ਬਾਅਦ ਉਹ ਚਲੇ ਗਏ ਅੱਛਾ ਜਿਹੜੇ ਮੁਸਲਮਾਨ ਹਨ ਉਹ ਸਰਕਾਰ ਮੇਰੇ ਇੱਥੇ ਉਹ ਉੜਾ ਦੇ ਕੋਲ ਲਾਇਬ ਦੇ ਅੰਕੱਤੇ ਜੋਤੇ ਉਹ ਲਾਇਬ ਦੇ ਤੇ ਉਹਦੇ ਹੀ ਖਾਦੇ ਅੰਕੱਤਾ ਨਾ ਮਾਜੇ ਗਾਹ ਗਾਨ ਮਾ ਮਸਤਾ ਸੰਦੇ ਮਾ ਮਸਤਾ ਅੱਛਾ ਅੱਛਾ ਦਾ ਨਾਂ ਲੈਂਦੇ ਸੋ ਉਹ ਰੱਖ ਜਲ ਕੋਲ ਬਰਸੀਆ ਬਰਸੀਆ ਰੱਖਦੇ ਕੋਲ ਆ ਸਿੱਖ ਜਦ ਰਸ ਜਲ ਬਰਸੀਆ ਉਹ ਸਰਕਾਰ ਦੇ ਭੁਗਵੇ ਅੱਜ ਬੋਲੀ ਜਾਗਰਣ ਕਰਦੇ ਨੇ ਉਜਾਰਾ ਹਾਂ ਇਹ ਬੋਲੀ ਸਿੱਖ ਸਾਰ ਦਾ ਜਿਹੜਾ ਹਜ਼ਾਰ ਫੀਸ ਦਿਖਾਣਾ ਬਰਿਆਗ ਤੇ ਸਿੱਖ ਉਹ ਰੇਤ ਜਿਹੜਾ ਹਾਲ ਵਾਜਦੇ ਆ ਅੱਛਾ ਆਜੇ ਉਹ ਜਿਹੜਾ ਰਲ ਕੇ ਹਲ ਜੋੜਦੇ ਆ ਔਰ ਜੋੜਦੇ ਇੱਥੇ ਜ਼ਮੀਨਾਂ ਵੀ ਆਈਆਂ ਉਹਨਾਂ ਦੀਆਂ ਲਾ ਦੀਆਂ ਸਾਰੇ ਇਹ ਖੇਤ ਸਾਰੇ ਜਿਹੜੇ ਕਾਹ ਪਰ ਆਏ ਦੇ ਖਾਲ ਅੱਛਾ ਅੱਛਾ 75 ਦੇ ਆਲੇ ਤੇ ਬੈਠੇ ਹੋਇਆ ਆ ਪੰਜਾਹ ਚੜ੍ਹੇ ਆ ਦਾ ਸਾਡੀ ਸੀ ਹਿੱਕਾ ਸਹੀ ਉਹ ਖੇਤਕਾਰੋ ਸੁਣੋ ਉਹ ਬਾਹਰ ਲਾਇਆ ਮੁਰਬੇਚ ਬਸ ਲਾਇਆ ਮਰਸ਼ਦ ਠਾਕੀ ਮੋਹਾਲਾ ਤੁੰਦਹਾ ਦਾ ਗੱਲ ਇਹ ਜੋ ਮੁਰਬੇਚ ਯੋਕਲੇਂ ਦੀਆਂ ਤੋਂ ਹਾੜ ਲਾ ਗਮਦਨ ਉਹ ਪਰਿਆੜਾ ਦੀ ਸਾਵੇ ਸਿੱਖਾ ਦਾ ਬੰਦਾ ਮਾਰ ਜਾਂਦਾ ਗਲ ਸੂਈ ਆਦੇ ਨਹੀਂ ਲਿਖਿਆ ਸਹੀ ਨਹੀਂ ਲਿਖਿਆ ਤੇ ਬਾਬਾ ਜਦੋਂ ਵੰਡ ਤੋਂ ਪਹਿਲੇ ਵੀ ਪਾਕਿਸਤਾਨ ਬਣ ਤੋਂ ਪਹਿਲੇ ਤੁਹਾਡੇ ਚੱਕ ਦੇ ਵਿੱਚ ਇੱਥੇ ਸਕੂਲ ਹਾ ਉਦੋਂ ਆਹਾ ਆ ਜਿਹੜਾ ਹੈ ਸਕੂਲ ਹੈ ਸਕੂਲ ਹਾ ਉਦੋਂ ਉਦੋਂ ਵੀ ਆ ਉਦੋਂ ਹਾ ਤੇ ਹੋਰ ਤੁਹਾਡੇ ਚੱਕ ਦੇ ਵਿੱਚ ਕੋਈ ਗੁਰਦੁਆਰਾ ਸਿੱਖਾਂ ਦਾ ਜਿਵੇਂ ਹੁੰਦਾ ਨਿਕਾ ਜਿਆ ਕੋਈ ਬੱਚਾ ਕੋਈ ਨਹੀਂ ਕੋਈ ਕੋਈ ਮਸਜਿਦ ਕੋਈ ਕੋਈ ਨਹੀਂ ਕੋਈ ਸ਼ਾਇਕੋ ਨਹੀਂ ਆਈ ਕੋਈ ਸ਼ਾਇਕ ਤੇ ਘਰ ਵੀਰਲੇ ਤੁਸੀਂ ਦੱਸਦੇ ਵੀ ਕੋਈ 8-10 ਘਰ ਹੈ ਬਸੜ ਪੜਿਆਰਾਂ ਦੇ ਬਈ 100 ਘਰ ਹਨ ਬਹੁਤ سارے ਆਹ ਸਾਰੇ ਆ ਹੂੰ ਜਿਹੜੇ 70 ਕੁ ਪਰਮ ਨਾਲ ਉਹਨਾਂ ਦੇ 1000 ਘਰ ਇਸ ਕੀ ਮੇਰਾ ਬਰਾਵਾ ਦੇ 1000 ਤੋਂ ਜ਼ਿਆਦਾ ਹਨ ਇਹ اولادਾਂ ਦੇ 1000ਰ ਬਾਦ ਦੋ ਇਹ ਜਿਹੜੀਆਂ ਬਾਬਾ ਜ਼ਮੀਨਾਂ ਹਨ ਤੇ ਫੌਜੀਆ ਤਾਂ ਚੱਕੇ ਨਹੀਂ ਹੂੰ ਤੇ ਬਸ ਸਨੀ ਕੱਗਦੇ ਜਾਣਕਾਰੀ ਇਹ ਅੱਗੇ ਦੇ ਵਸਨੀਕਾਂ ਤੇ ਇਹ ਚੱਕ ਦਾ ਬਾਬਾ ਬਨੀਆ 1926 ਸਾਹੀ ਦੇ ਵਿੱਚ ਹੈ ਨਾ ਹਾਂ ਇਹ ਚੱਕ ਦਾ ਮੈਨੂੰ ਨੇ ਯਾਦ ਹੈ ਕਿ ਮੇਰਾ ਕਾਲੇ ਵਿੱਚ ਆਮ ਕਰਦਾ ਦਸਤੂਰ ਚਲਾ ਸਹੀ ਉਸ ਤੋਂ ਬਾਅਦ ਹੋਇਆ 7 ਕਿਸ਼ੋਰ ਜਦੋਂ ਬਾਟੇ ਸੀ ਹਾਂ ਹਾਂ ਤੇ ਮੈਂ ਬਾਬਾ ਇੱਥੇ ਚੱਕ ਦੇ ਵਿੱਚ ਮੈਨੂੰ ਬੰਦਿਆਂ ਨੇ ਦੱਸਿਆ ਵੀ ਜਦੋਂ ਹਮਲੇ ਹੋਏ ਨਾ ਹਾਂ ਇੱਥੇ ਸਿੱਖਾਂ ਦੇ ਉੱਤੇ ਹਮਲੇ ਹੋਏ ਨਾ ਹਾਂ ਉਨ ਉਹਨਾਂ ਵਿੱਚ ਤੁਹਾਡੇ ਬੰਦੇ ਵੀ ਸ਼ਾਮਲ ਹੈ ਹਾਂ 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 ਝੂਠ ਸਿੱਟਾ ਜੇ ਇਹ ਐਵੇਂ ਮਤਲਬ ਆਪ ਦੇ ਕੋਲ ਹਾਂਦੇ ਨੇ ਜਿਹੜੇ ਚਾਕਾ ਨਾਲ ਦੂਏ ਪਹਿਲੇ ਆ 95 99 ਆਈ ਦੇ ਪੜਾ 70 ਪੜਾ ਇਸ ਪਾਸੇ ਨੇ ਸਾਖਾ ਉਹ ਹਰ ਮਸਤ ਸੁੱਛ ਖਾਲੇ ਤੇ ਜਿਹੜੇ ਉਹ ਸੁਲਮਾਨ ਨਾਲ ਸੋਈਦੇ ਆ ਜਿਹੜੇ ਰੱਖਦੇ ਸੀ ਜੀ ਆ ਸਹੀ ਉਹ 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 ਚਾਕ ਸਹੀ ਹੈ ਸੁਲਮਾਨੋ ਦੇ ਇੱਕ ਬੜੇ ਆਏ ਮੋਰੇ ਨਗਸੇ ਦਾ ਮੈਨੂੰ ਯਾਦ ਹੈ ਸਹੀ ਉਹ 아이 ਦੇ ਤਲਸਾ ਦੇ ਜਿਸ ਖੰਦ ਉਹ ਵੀ ਯਾਦ ਹੈ ਮੈਨੂੰ ਸਹੀ ਅਰੇ ਇਹਨਾਂ ਦੀ ਯਾਦ ਹੈ ਤੇ ਬਾਬਾ ਤੁਸੀਂ ਸਕੂਲੇ ਜਾਂਦੇ ਕੋਈ ਨਹੀਂ ਮੈਂ ਸਕੂਲੇ ਗਿਆ ਸੀ ਕਿੰਨੀ ਪੜੇ ਨਹੀਂ ਮੈਂ ਕੋਈ ਵੀ ਪੜਿਆ ਵਿੱਚ ਬਾਗ ਦੇ ਰਾਹ ਨਾਲ ਕੋਈ ਪੜਿਆ ਸੀ ਬਾਰੇ ਕਿੱਦੋਂ ਪੜੀਆਂ ਨੇ ਹਾਂ ਬਾਬਾ ਉਹ ਉਦੋਂ ਕੀ ਕੁਝ ਪੜਾਉਂਦੇ ਆ ਉਦੋਂ ਉਦੋਂ ਨਾ ਇਹ ਹੋਰ ਹਾਨੇ ਕਿਸਾਬਾਂ ਕਿਤਾ ਬਹੁਰਾਂ ਹੈ ਉਹ ਜਿਹਨਾਂ ਦੇ ਅਜੀ ਕਾਇ ਨਹੀਂ ਆਈ ਅੱਛਾ ਇੰਗਲਿਸ਼ ਕੋਈ ਨਹੀਂ ਆਈ ਹਾਂ ਅਗਲੇ ਜੀ ਕੋਈ ਨਹੀਂ ਆਈ ਬੇਲੇ ਕੋਈ ਤੇ ਉਹਨਾਂ ਵਿੱਚ ਬਾਬਾ ਇੱਥੇ ਸਿੱਖ ਸੁਖ ਵੀ ਪੜ੍ਹਦੇ ਆ ਜਾਂ ਹਿੰਦੂ ਵੀ ਪੜ੍ਹਦੇ ਆ ਨਾ ਨਾ ਉਹ ਉਹਨਾਂ ਦਾ ਉਦਾਹਰਨ ਆ ਹਾਂ ਦਾ ਅੱਛਾ ਉਹ 75 ਦੇ ਵਿੱਚ ਉਹਨਾਂ ਦਾ ਸਕੂਲ ਆਪਾਂ ਦਾ ਸਕੂਲ ਦਾ ਕਾਰੋਬਾਰ ਤੇ ਇੱਥੇ ਜਿਹੜੇ ਪੜ੍ਹਾਉਂਦੇ ਆ ਉਸਤਾਦ ਜਿਹੜਿਆ ਹੈ ਉਹ ਉਹ ਕੌਣ ਹੈ ਮੁਸਲਮਾਨ ਹੈ ਮੁਸਲਮਾਨ ਹੈ ਤੇ 75 ਵਿੱਚ ਸਿੱਖ ਪੜ੍ਹਾਉਂਦੇ ਆ ਹਾਂ ਸਿੱਖ ਕੋਈ ਮੋਰ ਸਿੱਖ ਪੜ੍ਹਾਉਂਦੇ ਆ ਹੂੰ ਤਕੂਲਿੱਛ ਵੀ ਹਾਸ ਤਕੂਲ ਸਈ ਹਾ ਇੱਕ ਉਸਤਾ ਨੇ ਤੇ ਬਾਬਾ ਤੁਹਾਡੇ ਚੱਕ ਦੇ ਵਿੱਚ ਹਜੇ ਵੀ ਕੱਚੇ ਘਰ ਖਲੋਤੇ ਹਨ ਨਾ ਹਾਂ ਖਾਇ ਪੁਰਾਣੇ ਜਿਵੇਂ ਕੱਚੇ ਘਰ ਹੁੰਦੇ ਹਨ ਨਾ ਪੁਰਾਣੇ ਹਾਂ ਤੇਰੇ ਖਰਣ ਪੁਰਾਣੇ ਗੁਰਦੁਆਰੇ ਦੇ ਕੋਈ ਪੁਰਾਣੇ ਕੱਚੇ ਤੇ ਉਹ ਆਮ ਆਪਕੇ ਤੇ ਤੁਹਾਡੇ ਚੱਕ ਦੇ ਵਿੱਚ ਪੜਿਆ ਰੰਤਲਾਵਾ ਹੋਰ ਕੌਣ ਰੰਦਾ ਹੋਰ ਕੋਈ ਕਾਮਰਾ ਵੀ ਝੁਕਤਾਰ ਮਿਸਾਨ ਸਉ ਤਾ ਚੰਮਾ ਟਿੰਕੋ ਮੈਂ ਇੱਕੋ ਬਾਹਰ ਆਂਦੇ ਉਹਨਾਂ ਦੇ ਫੋਰਾ ਫੋਰਾ ਲਕ ਬਾਹਰ ਤੇ ਇਹ ਸਾਰੇ ਜਿਹੜੇ ਤੁਸੀਂ ਦੇਖਦੇ ਪਹਿਨੇ ਸਾਰੇ ਲੋਕਲ ਉਦੋਂ ਦੇ ਪਾਕਿਸਤਾਨ ਨੂੰ ਬਣਨ ਪਹਿਲੇ ਦੇ ਬੈਠੇ ਪਹਿਲੇ ਦੇ ਪਾਰ ਸਾਹਿਬ ਜਰਾ ਚੱਕਦੇ ਨਾ ਤਸਤਰ ਇਹ ਪਹਿਲੇ ਦੇ ਉਹਨਾਂ ਸੇ ਕੋਹਰਾ ਦਾ ਪਹਿਲੇ ਦੇ ਆ ਹਾਂ ਇਹ ਜਿਹੜੇ ਫਰੀਆਲਾ ਦੇ ਉੱਪਰ ਸਿਟਾ ਪਰ ਬੱਗੂ ਕਾ ਆਵਾਜ਼ ਆ ਬੋਲਦਾ ਜਿਵੇਂ ਜਿਵੇਂ ਬੰਦੇ ਦੇ ਨਾਨਕੇ ਯਾਦਾਂ ਕੀ ਹੁੰਦੇ ਨੇ ਹਾਂ ਤੁਹਾਡੇ ਕੋਈ ਨਾਨਕੇ ਦਾਦ ਕੀ ਕਿਦਾਂ ਕਿਸੇ ਹੋਰ ਸ਼ਹਿਰ ਵਿੱਚ ਬੈਠੇ ਨੇ ਹਾਂ ਬੇ ਨਾਨਕੇ ਦਾਦ ਤੇ ਹੋਰ ਜਖੜਾ ਸਾਗੋ ਨੱਤੇ ਦੇ ਕਿਤੇ ਲਾ ਆ ਜਖੜਾ ਕਿਹੜਾ ਚੱਕ ਕਿਹਦੇ ਪਾਸੇ ਨੇ ਅਮੀਨ ਕੋਟ ਉੱਪਰ ਆ ਅਮੀਨ ਕੋਟ ਆਈਦੇ ਹਾਰਫ ਵਾਲੇ ਪਾਸੇ ਹਾਂ ਇਹ ਉਹਦੇ ਕਿਤੇ ਨਾਲ ਪਾਸੇ ਦੀਵਾਰ ਵਾਲੇ ਪਾਸੇ ਉਹ ਮੇਰੇ ਨਾਨਕੇ ਦਾਦ ਕੋਲ ਸੇ ਬੈਠੇ ਸਹੀ ਤੇ ਜਿਵੇਂ ਬੰਦੇ ਦਾ ਨਿਕਾਲ ਹੁੰਦਾ ਹੈ ਜਿਵੇਂ ਮਿਸਾਲ ਦੇ ਤੌਰ ਤੇ ਆਪਾਂ ਨੇ ਵੀ ਫਲਾਣੀ ਕੌਮ ਫਲਾਣਾ ਇਲਾਕੇ ਦੀ ਹੈ ਤੇ ਜਿਹੜੇ ਫਟਿਆ ਰਹਣ ਇਹ ਵੀ ਚੁੱਕੇੜੇ ਇਲਾਕੇ ਦੇ ਨੇ ਤੇ ਜਿਹੜਾ ਦਾ ਫਰੀਆੜ ਆ ਕੀ ਆ ਨੇ ਆਸ-ਪਾਸ ਤੋਂ ਕੱਚਿਆ ਖੂਹਾਂ ਦੇ ਲੋ ਕੱਚੇ ਖੂਹ ਹਾਂ ਆਈ ਦੇ ਕੱਚੇ ਖੂਹ ਹੈ ਪਾਸ ਵਾੜੇ 'ਚ ਪੜਾ ਅੱਛਾ ਤੇ ਕੀ ਆ ਨੇ ਅੱਜ ਉਹ ਗੱਲੇ ਜੋ ਹਮੇ ਰਾਸਤੇ ਦੇ ਦਰਸਾਣੇ ਕੀ ਦੂ ਪਰਿਆੜ ਆਇਆ ਨੇ ਜ਼ਮੀਨਾਂ ਬਦਾ ਆ ਗਈ ਸਿੱਕੇ ਸਾਰੇ ਕਰਦੇ ਆਂ ਅਮੇ ਰਾਤ ਤਾਂ ਮੇਰੇ ਖਾਲਾਈ ਦੇ ਤੁਸੀਂ ਦਰਿਆ ਆਲੇ ਪਾਸੇ ਦੀ ਗੱਲ ਕਰਦੇ ਪੈਨੇ ਹਾਂ ਨਾ ਨੂੜਾ ਰੱਥ ਜੀ ਦੇ ਬਾਹਰ ਆਲੇ ਪਾਸੇ ਕੀ ਗੱਲ ਹੈ ਆਮੋ ਜ਼ਮੀਨਾਂ ਬਦਾ ਦੇ ਕੀ ਕਾਕ ਪਠਾਨਾਂ ਦੇ ਆਨੇ ਕਰਿਆੜ ਸਹੀ ਮੁਰਸਾਲੇ ਜਮੀਨ ਉਹ ਜਿਸ ਨੂੰ ਜਿਵੇਂ ਐਸੇ ਲਾਇਆ ਅੱਛਾ ਇਹ ਸਾਰੇ ਪਠਿਆਰੇ ਇਥੇ ਮੁਰ ਇਕੱਠੇ ਹੋ ਗਏ ਤੁਸੀਂ ਅੰਗਰੇਜ਼ ਨੂੰ ਵੀ ਵੇਖਿਆ ਕਦੀ ਨਹੀਂ ਅੰਗਰੇਜ਼ ਨਹੀਂ ਵੇਖਿਆ ਹਾਂ ਤੇ ਇਹ ਗੱਲ ਹੈ ਜੀ ਸੁਣਿਆ ਹਾਂ ਸੁਣਿਆ ਹਾਂ ਹਾਂ ਸੁਣਿਆ ਹਾਂ ਤੇ ਜਦੋਂ ਬਾਬਾ ਕੈਦ ਆਜ਼ਮ ਤਕਰੀਰਾਂ ਕਰਦਾ ਉਹ ਨੂੰ ਤੁਸੀਂ ਉਹਨੂੰ ਵੇਖਿਆ ਕਦੀ ਨਹੀਂ ਉਹ ਨਹੀਂ ਕੋਈ ਉਹਨੂੰ ਵੀ ਕੋਈ ਨਹੀਂ ਵੇਖਿਆ ਅੱਛਾ ਤੇ ਜਦੋਂ ਇਹ ਬਾਬਾ ਵੋਟ ਪੈਣ ਪਾਕਿਸਤਾਨ ਬਣਨ ਵਾਸਤੇ ਉਦੋਂ ਤੁਸੀਂ ਵੇਖਿਆ ਵੀ ਵੋਟ ਕਿਵੇਂ ਪਾਉਂਦੇ ਆ ਹਾਂ ਉਦਾਰੇ ਵੋਟ ਦਾ ਪਾਇਆ ਦੇ ਪਕਸੀਆ ਗਸਾਈ ਵੀ ਆ ਉਹ ਕਿੱਥੇ ਗਤੀਆਂ ਨੇ ਆ ਇਸੇ ਇਸੇ ਇੱਥੇ ਕਿਦਾਂ ਨੇੜੇ 75 ਹੀ ਇਹ ਚ 48 ਚ ਆਇਆ ਆ ਸਕੂਲ ਇੱਥੇ ਦੇ ਲਾਗੂ ਦੇ ਪੱਧਰ ਤੇ ਕੰਮ ਦੇ ਰ ਅੱਛਾ ਇਸ ਸਕੂਲ 'ਚ ਪਾਇਆ ਹਾਂ ਉਸ ਪਾਇ ਉਸੇ ਜਾਇਆ ਸੀ ਲੈ ਕੇ ਆਈ ਕਿਹਨੋਂ ਵੇ ਜਾਇਆ ਸੀ ਮੂੜੇ ਸਾਈਂ ਵੋਟ ਜਿਹੜਾ ਨਾ ਸਾਈਂ ਫੱਤੇ ਹੋ ਗਏ ਹਾਂ ਇੱਕ ਜੀ ਫਟਕ ਫਟਕ ਤੇ ਉਹ ਦੋ ਪਾਰਟੀਆਂ ਬਾਬਾ ਕਿਹੜੀਆਂ ਕਿੜੀਆਂ ਆ ਦੋ ਪਾਰਟੀਆਂ ਆ ਯਾ ਬਸ ਪਾਰਟੀਆਂ ਦੋ ਦੋ ਵੀ ਹਨ ਇੱਕ ਹੋ ਗਈ ਸਾਹ ਸਾਹ ਵੀ ਹੋ ਜਾਂਦੇ ਦੋ ਦੋ ਹੋ ਜਾਂਦੇ ਨਹੀਂ ਇੱਕ ਮੁਸਲਮਾਨਾਂ ਦੀ ਪਾਰਟੀ ਹੋ ਗਈ ਕਾਇਦੇ ਆ ਜਮਾਲੀ ਆ ਨਾ ਮੁਸਲਮਨ ਲੀਗ ਤੇ ਇੱਕ ਕਾਂਗਰਸ ਹੋ ਗਈ ਗਾਂਧੀ ਵਾਲੀ ਨਹਿਰੂ ਵਾਲੀ ਐਵੇਂ ਨਾ ਬਈ ਇਹ ਤੁਸੀਂ ਵੋਟ ਪਾਏ ਮੁਸਲਮਾਨਾਂ ਵਾਲੇ ਪਾਸੇ ਮੁਸਲਮਾਨਾਂ ਤੇ ਵਿੱਚ ਕਈ ਐਸੇ ਜਿਹੜੇ ਸਿੱਖ ਹੀ ਆ ਕੋਈ ਹੋਰ ਬੈਠੇ ਦੁਈਆਂ ਕਮਾ ਕੋਨਾ ਉਹਦੇ ਪਾਏ ਉਹ ਨਾ ਆਪ ਦੇ ਪਾਸ ਹਮ ਮੈਂ ਸਹੀ ਤੇ ਬਾਬਾ ਤੁਹਾਡੇ ਚੱਕ ਦੇ ਵਿੱਚ ਕੋ ਬੰਦੇ ਮਾਰੇ ਗਏ ਕੋਈ ਨਹੀਂ ਸਾਡੇ ਚੱਕ ਤੇ ਜਿਹੜੇ ਹਿੰਦ ਸਾਹਿਬ ਫਟਕਸਨ ਬਣਿਆ ਹਮ ਨਹੀਂ ਦਾ ਬੰਦੇ ਦੋ ਮੋਇਆ ਦੋ ਮਰੇ ਆ ਦੋ ਮਰੇ ਆ ਅਜਾ ਪਰਿਆਰ ਆ ਅਜਾ ਪੜਿਆਰ ਮਰੇ ਹਾਂ ਪਰਿਆਰ ਬੜਿਆ ਉਹ ਮਾਰਿਆ ਕਿ ਬੰਦੇ ਮਾਰਿਆ ਸਨਿਹਦਾਰ ਮਾਰਿਆ ਅਨਵਾਰ ਹੂੰ ਅਨਵਾਰ ਸਾਨੇਦਾਰ ਮਾਰਾ ਹੈ ਇੱਕ ਹੀ ਇੱਕ ਗਾਇਆ ਮੈਸੂ ਲੋਤੀ ਕਰਨ ਅਗਵਾ ਪਰਿਆਲ ਅੱਛਾ ਪੰਜ ਸਾਜੋ ਨੇ ਸੰਜੋ ਜਣੇ ਉਸ ਤੋਂ ਲੈਣ ਦੇ ਕੱਚੇ ਗਾ ਲੰਮੇ ਹੋ ਗਏ ਉਹ ਹੀ ਚੱਲਦੀ ਹੈ ਇਹ ਲੈਣ ਬਾਬਾ ਕਿਹੜੇ ਪਾਸੇ ਜਿਹੜੀ ਉਹ ਲੈਣ ਚੱਲਦੀ ਹੈ ਇਸ ਗੱਲ ਕਰਨਾ ਉਹ ਲੈਣ ਗੱਗੋ ਵਾਲੀ ਹਾਂ ਇਹ ਗੱਗੋ ਵਾਲੀ ਚੱਲਦੀ ਅੱਜ ਆਈ ਸੀ ਚੱਲਦੀ ਆਈ ਠਾਰੀ ਸੀ ਅੱਛਾ ਆਈ ਗਈ ਲੁਗਾਂ ਦੀ ਉਹ ਆਈ ਚਾਹੀ ਅਜ਼ਾਦੀ ਏਡੀ ਵੀ ਰੇਲ ਗੱਡੀ ਤੇ ਲੈਣ ਹਾਈ ਇੱਧੋ ਦਾ ਆਈ ਗੱਡੀ ਦੀ ਫੋੜ ਦਾ ਅੱਛਾ ਤਾਂ ਯਾਦ ਆ ਹਮ ਇਹਨਾਂ ਨੇ ਪੱਟ ਕੇ ਆਇਆ ਨਹੀਂ ਸੱਜੋ ਅੱਛਾ ਮੋੜੋ ਲੈਣ ਬਣਾਇਆ ਇੱਥੇ ਲੈਣ ਬਣਾਇਆ ਹਾਂਜੀ ਤੇ ਉਹ ਜਦੋਂ ਇਹਨਾਂ ਨੇ ਹਮਲੇ ਤੁਹਾਡੇ ਚੱਕ ਦੇ ਵਿੱਚੋਂ ਬੰਦੇ ਗਏ ਸਿੱਖਾਂ ਤੇ ਇੰਦਾਂ ਤੇ ਹਮਲਾ ਕਰਨ ਗਿਆ ਮੋੜ ਫੜੀ ਗਏ ਹੈ ਓਹ ਹਾਂ ਕੋਈ ਨਹੀਂ ਦਾ ਜਿਹੜੇ ਦੋ ਬੰਦੇ ਖਰੇਦਾਰ ਮਾਰੇ ਆਂਦਾ ਉਹ ਕਿਹ ਪੁੱਛਾ ਮੇਰਾ ਕਿਹਦੇ ਮਾਰੇ ਮੋੜ ਹੋਇਆ ਕਿਹਦੇ ਦੀ ਬਾਰ ਵਾਲੇ ਪਾਸੇ ਜਿਹੜਾ ਖੜਾ ਚੱਕ ਦਾ ਬਥੂ ਅਸਰਾ ਤੇ ਜਿਹੜਾ ਇਹਦੇ ਬਹੁਤ ਜਰਾ ਸਰੇ ਜਾ

ਤੇ ਬਾਬਾ ਹੁਣ ਤੁਹਾਡੇ ਚੱਕ ਦੇ ਵਿੱਚ ਸਾਰੇ ਹੁਣ ਕਿਸੇ ਦੱਸਿਆ ਬਈ ਸਾਰੇ ਹਾਂ ਟਪੜਿਆਰੀ ਬੈਠੇ ਨੇ ਨੰਬਰਦਾਰ ਵੀ ਟਪੜਿਆਰਾਂ ਦਾ ਹੀ ਹੈ ਬਾਬਾ ਜੀ ਖਰਾਲ ਤੇ ਦੋਹਾਂ ਜੁਆ ਲੰਬਾ ਦਾ ਰਸਤਾ ਅਚੋ ਰਾਥੇ ਆ ਰਸ ਰਸ ਸੇ ਚੂਏ ਦੋਗਾਂ ਸਹੀ ਝੱਕੜ ਵੀ ਸੱਲ ਦੋਗਾਂ ਤੇ ਤੁਹਾਡੇ ਤੁਹਾਡੇ ਚੱਕ ਦਾ ਹੁਣ ਰਕਬਾ ਵਲਾ ਕਿੰਨਾ ਹੈ 60 ਮਰਬਾ 60 ਮਰਬੇ ਹਾਂ ਨੰਬਰਦਾਰ ਟੋਟਲ 2 ਐਨ ਤੇ 1 ਕੇ ਉਹ ਦੋ ਐਨ ਤੋ ਅੱਜ ਦਾ ਬਰਬਾੜ ਹੋਣਾ ਤੇ ਬਾਬਾ ਮੈਂ ਸੁਣਿਆ ਹੁਣ ਕਿਉਂਕਿ ਮੈਂ ਹੁਣ ਅੱਥੀ ਚਲਾਣਾ ਤੁਹਾਨੂੰ ਪਤਾ ਹੀ ਹੈ ਤੇ ਇੱਥੇ ਅਸੀਂ ਸੁਣਦੇ ਰਹੇ ਨੇ ਵੀ ਸਾਡੇ ਚੱਕ ਦੇ ਵਿੱਚ ਵੀ ਇੱਕ ਦੁਗਾਰ ਹੈ ਨਾ ਪੜਿਆਰਾਂ ਦੇ ਕਿਹੜਾ ਕਿਹੜਾ ਚੱਕ ਮੇਰਾ 229 ਹੈ ਉਹਨਾਂ ਤੇ ਆਏ ਖਾਲਿਆ ਨਹੀਂ ਨਹੀਂ ਇਹ ਨਹੀਂ ਐਦੇ ਐਦੇ ਉਹ ਲੱਤੀ ਆ ਆ ਠੀਕ ਆ ਜੀ 33 ਪੜਾ ਹਾਂ ਜੀ ਬਾਈ ਤੁਸੀਂ ਬਰੂ ਲੱਤੀ ਵੇਖੇ ਹੋਏ ਹਾਂ ਹਾਂ ਤੇ ਪਲੇਆੜ ਹੈ ਇਸੇ ਚੱਕ ਦੇ ਆ ਇਸੇ ਚੱਕ ਦੇ ਨ ਤੇ ਮੈਂ ਨਾ ਦੌੜੋ ਗਰਾਉ ਦੇ ਹਾਂ ਤੇ ਉਹ ਨਾ ਅਸੀਂ ਇਹ ਇਹ ਸੁਣਿਆ ਵੀ ਪਟਿਆਰਾਂ ਵਾਲੇ ਚੱਕ ਦੇ ਵਿੱਚ ਬੰਦੇ ਲੜਾਈਆਂ ਜਗੜੇ ਬਹੁਤ ਕਰਦੇ ਨੇ ਕਤਲੋਘਾਰਤ ਬਹੁਤ ਜ਼ਿਆਦੀ ਉਹ ਕਤਲ ਇਸ ਆ ਸਰਕਾਰ ਬੇਵਿਰੀ ਸੀ ਬੰਦਾ ਹਮ ਸਵਾਰੇ ਤੇ ਬੰਦੇ ਅੱਛਾ ਸੀ ਬੰਦਾ ਕਬਰ ਕੋ ਸਾਰੇ ਸਿਆ ਜਿਹੜਾ ਕਤਲ ਹੋਇਆ ਤੁਹਾਡੀ ਸ਼ੱਕ ਦੇ ਵਿੱਚ ਸਾਡੇ ਸ਼ੱਕ ਆਏ ਸ਼ੱਕ ਦਾ ਲਬ ਦੇ ਲਈ ਤੋਬਾ ਅਸਤਗਫਰ ਅੱਲਾ ਇੰਨੇ ਯਕਰ ਇੱਕ ਹੀ ਰੋਲਾ ਕੀ ਹੋਇਆ ਬਾਬਾ ਇਹ ਵਾਹ ਦਿਖਾੜਾ ਹੀ ਪਰੇ ਹਾਲ ਅੱਛਾ ਅੱਛਾ ਕੀ ਬੰਦਾ ਹਵਾਲੇ ਤੇ ਬੱਦੇ ਅੱਛਾ ਕੀ ਬੱਦੇ ਅਕਾਤਾ ਲੋ ਜਿਹੜੇ ਇਸ ਕਬਰ ਦੇ ਸਾਹ ਦਾ ਫਰੀਦ ਹੈ ਸਹੀ ਤੇ ਇਹ ਬਾਬਾ ਇਹ ਸਾਰਾ ਜ਼ਮੀਨ ਦੇ ਰੋਲੇ ਮਗਰ ਸਾਰੇ ਲੜਾਈਆਂ ਜਗੜੇ ਜ਼ਮੀਨ ਦੇ ਰੋਲੇ ਦੇ ਬਗੈਰ ਹੋਰ ਕੋਈ ਨਹੀਂ ਯਾਰ ਹੋਰ ਕੋਈ ਰੋਲਾ ਨਹੀਂ ਇਹ ਹਰ ਘਰ ਦੇ ਵਿੱਚ ਮਦੂਕ ਪਿਸਤੌਲ ਇਹੋ ਜਿਹੇ ਮੜ ਅਸਲਾ ਤਾਂ ਹੋਸੀ ਅਸਲਾ ਉਸਰਹਾ ਤੇ ਇਹ ਗੱਲ ਹੈ ਜੋ ਦੱਕ ਆਪੇ ਦੱਕੇ ਨੂੰ ਕੇ ਵਾਰ ਲੈਂਦੇ ਆ ਰਚਾ ਦੇ ਅੱਛਾ ਇਹ ਚੋਰੀਆਂ ਲਖੇਤੀਆਂ ਵੀ ਕਰਦੇ ਹਨ ਇਸ ਕੰਮ ਦੇ ਵਿੱਚ ਬੰਦੇ ਚੋਰੀ ਜਿਹੜਾ ਨਾ ਹਾਂ ਚੋਰੀ ਪ੍ਰਿਆਰ ਸਾਰੇ ਸਿੱਕੋ ਜਿਹਦੇ ਸਾਰੇ ਤਾਂ ਨਹੀਂ ਹੁੰਦੇ ਹਾਂ ਜਿਹੜਾ ਦਾ ਪ੍ਰਿਆਰ ਹੂੰ ਹੂੰ ਇਹਦਾ ਦਾ ਪੈਸਾ ਚੋਰੀ ਦਾ ਸਹੀ ਉਦੋਂ ਜਿਹੜਾ ਚੱਕਦਾ ਹੂੰ ਉਸੇ ਜਾ ਕੇ ਰਾਦੇ ਘੋਰ ਸਾਧਾ ਬੇਚੇਰੇ ਬੇਰੋਸ ਹਾਂ ਹਲਾਲ ਚ ਕਰ ਸਹੀ ਉਸੇ ਕੋਈ ਦੇ ਇਸੇ ਦਾਲ ਹੁੰਦੀ ਆ ਜਿਹਦੀ ਬੁੱਗੀ ਆ ਥੋੜਾ ਜਿਹਾ ਤੇ ਬਸ ਹਾਂ ਸਹੀ ਇਹ ਦਾਲ ਹੁੰਦੀ ਆ ਜਿਹਦੇ ਚ ਦੇ ਸਬਜ਼ੀ ਕੋਈ ਵੀ ਹੁੰਦੀ ਆ ਕਾਰ ਦੇ ਵਿੱਚ ਖੁਬਾ ਹੋਣੀ ਆ ਉਹ ਵਧੀਆ ਪੱਟਿਆ ਵਧੀਆ ਹਾਂਜੀ ਗੜਾ ਸਾਦਾ ਗੁਸ ਸਹੀ ਆ ਬਲਾਈ ਬੱਦੇ ਸਖੜੇ ਆ ਤੇ ਤੁਹਾਡੇ ਚੱਕ ਚ ਬਾਬਾ ਪਾਲੇ ਖੂਹਾਂ ਦੀ ਭਾਈ ਉੰਦੀ ਆ ਕੇ ਨਹੀਂ ਰੀ ਪਾਣੀ ਲੱਗਦਾ ਸਉ ਸਉਾਂ ਦੇ ਨਹੀਂ ਨਹੀਂ ਸਾਰੇ ਚੱਕ ਦੀ। ਹਾਲੇ ਸੱਤ ਦੀ ਵਾਏ ਇਹਨੇ ਅਗੋਰ ਦੇ ਟੋਰਕੇ ਲਾ ਦੋ ਮਿਦਾਇ ਸੰਦੇਰ ਗਿਆ। ਹਾਂ। ਜਦੋਂ ਕੋਈ ਬਣੀ ਆ ਤੇ ਸਬਾਬੇ ਖਰਕੂ ਤੇ ਕੱਥੇ ਹੋ ਆਗੇ ਐਸੇ। ਰਿਆੜ। ਅੱਛਾ। ਹਾਂ। ਤੇ ਮਿਸਨਾ ਦਾ ਸੱਤ ਬੁਰਬਾ। ਹਾਂ। ਕੁੱਲਾ। ਅੱਛਾ। ਸੱਤ ਕੁੱਲਾ। ਸੱਤ ਕੁੱਲਾ ਮਿਸਨਾ ਦਾ। ਹਾਂ। ਕੁੰਨਾ ਦਾ ਵੇਸ ਲਿਆ। ਅੱਛਾ। ਉਹ ਬਦੂ ਵਿਖਲੋਂ ਦੇ ਆ ਮਿਸਨਾ ਦਾ ਇੱਥੇ। ਇਦੂ ਲੱਖ ਤੇ ਦਾ ਪੱਕੇ ਤੇ ਸਾਥ। ਹਾਂ। ਫੱਕੀ ਲਾਗੇ ਮੈਂ ਦਾ ਫੱਕ ਸਹੀ ਉਹ ਵੇਚ ਕੇ ਸਾਰੇ ਕੋਲੇ ਵੇਚ ਰੱਖ ਫੱਕੀ ਲੇ ਰਹਿ ਮਨੋ ਜਿਹੜਾ ਪਾਣੀ ਲੱਗਦਾ ਹ ਨਹਿਰੀ ਲੱਗਦਾ ਹ ਕਿ ਉਹ ਦੂਆ ਟੂਆ ਪੜੇ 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 ਨਾਲ ਕੋਈ ਨਹੀਂ ਮੁਰਦਿਆਂ ਢੀਗੇ ਮੁਰੋ ਉਸ ਬਾਅਦ ਅੰਗਰੇਜ਼ ਆਇਆ ਹਾਂ ਅੰਗਰੇਜ਼ ਮੁਰਦਾ ਇਹ ਨਕਸ਼ੇ ਦਿੱਤੇ ਉਹ ਸਾਕੇ ਆਏ ਇੱਥੇ ਨੋਗਾ ਕਟੋਲੇ ਸੂਰ ਸਭ ਲੱਗ ਸੀ ਅਜਾ ਗੱਲ ਹੈ ਜਿਹਦਾ ਨੀਮ ਹੁੰਦਾ ਜੀ ਉਹ ਅਗਰੇ ਜਾਣ ਇੱਕੋ ਅਗਰੇ ਦੀ ਬਾਤ ਸਹੀ ਹੈ ਸਹੀ ਇੱਕ ਬਾਬਾ ਲੋ ਕਿਲੇ ਦੋ ਦੋ ਕਿਲੇ ਅੰਗਨ ਕਮੀਆਂ ਦੇ ਮੌਲਵੀ ਦਾ ਵੀ ਇੱਥੇ ਰੱਖਦਾ ਹੈ ਮੌਲਵੀ ਦੇ ਲੋ ਕਿਲੇ ਤੇ ਚੌਕੀ ਦਾ ਦੋ ਕਿਲੇ ਅੱਛਾ ਵਿਗਾਰੇ ਦੇ ਦੋ ਕਿਲੇ ਤੇ ਰਿਸਤੇ ਦੇ ਸਾਥ ਅੱਗੇ ਵੀ ਆਣ ਸਰਖਾ ਦਾ ਦਰਖਾ ਦਾ ਦੋ ਕਿਲੇ ਹਲਵਾਰਾ ਦੇ ਦੋ ਕਿਲੇ ਅੱਧਾ ਮਰਬਾ ਪੂਰਾ ਸਾਡੇ ਬਾਰੇ ਸਹੀ ਉਹ ਦਿੱਸੇ ਉਹ ਹਜਰੀ ਆ ਅੱਜ ਆ ਸਾਹ ਬਰੇ ਪਾਰਿਸ ਤੇ ਉੰਜ ਅਮਨ ਸਕੂਨ ਨਾਲ ਹੈ ਨਾ ਮਤਲਬ ਸਾਰੀ ਆਵਾਮ ਰਾਂ ਦੀ ਅਮਨ ਚਾਹਦੇ ਨੇ ਬਿਲਕੁਲ ਬਿਲਕੁਲ ਤੇ ਉਵੇਂ ਤੇ ਮੋੜ ਲੜਾਈ ਜਗੜੀ ਹੈ ਤਾਂ ਹਰ ਚੱਕ ਲੈ ਵਿੱਚ ਹੀ ਜਾਣੇ ਤੇ ਕਿਸਾ ਮੈਂ ਪਰਿਆ ਰ ਬਣੂ ਕਿ ਕਿ ਆਪਾਂ ਵਿੱਚ ਸਹੀ ਕੋਈ ਢੋਲਾ ਤੇ ਜੇ ਆਪਾਂ ਬਾਬਾ ਸਹੂਲਤਾਂ ਦੀ ਗੱਲ ਕਰੀਏ ਸਾਡੇ ਚੱਕ ਦੇ ਵਿੱਚ ਹੁਣ ਇਹ ਜਿਹੜਾ ਸਕੂਲ ਪ੍ਰਾਇਮਰੀ ਇਹ ਛੋੜਾਂ ਦਾ ਸਕੂਲ ਹੈ ਔਰ ਛੋੜਾਂ ਦਾ ਛੋਰੀ ਦਾ ਵੀ ਹੈ ਹਾਂ ਅੱਛਾ ਜੀ ਇਹ ਜਿਹੀ ਹੁੰਦੀ ਆ ਇਥੇ 5-6 ਕਰੋੜ ਨਹੀਂ ਐਸੇ ਕਿ ਕਿ ਸਕੂਲ ਦੇ ਵਿੱਚ ਛੋਰੀ ਤੇ ਛੂਰ ਪੜ੍ਹਦੇ ਨੇ ਛੋਰੀ ਦਾ ਅਲੱਗ ਵੱਖਰੀ ਪ੍ਰਾਈਮਰੀ ਸਕੂਲ ਹੈ ਉਹਨਾਂ ਦਾ ਵੀ ਹੈ ਛੋਰੀ ਦਾ ਅਲੱਗ ਹੈ ਇੱਥੇ ਅੱਛਾ ਇਹ ਤੇ ਹੈ ਡਾਕਟਰ ਚੱਲਣਾ ਹੈ ਇੱਥੇ ਛੋੜ ਪੜ੍ਹਾਈ ਦੇ ਤੇ 10 ਸਾਲ ਹੀ ਹੋ ਗਿਆ ਜੋ ਪੜ੍ਹਾਈ ਦੇ ਨੇ 5 ਕੇ 6 ਹਿੰਦ ਅੱਛਾ ਉਹ ਵੀ ਇੱਕ ਮਾਸਟਰ ਹੈ ਇਹ ਪ੍ਰਾਈਵੇਟ ਹੋ ਗਿਆ ਅੱਗੇ ਉਹ ਗਿਆ 6742 ਤੇ ਜਮਸਤਾਲ ਪੜਾਈ ਗਿਆ ਕਾਹ ਦੀ ਫਾਰਮਾਰਕ ਜਮਾਤ ਨੂੰ ਪੜਿੰਦੇ ਉਹਨਾਂ ਸਿੱਖਾ ਤੇ ਉਹ 5000 ਦੇ ਸਹੀ ਇਹਨਾਂ ਨੂੰ ਪੜਾਈ ਬੈਠੇ ਨੇ ਕਿ ਕਿਸੇ ਕਾਇਨੇ 10000 ਟੰਕਾ ਆਏ ਜੇ ਇਹ ਜੇ ਜੇ ਆਪ ਨੂੰ ਤੇ ਬਾਬਾ ਤੁਹਾਡੇ ਚੱਕ ਦੇ ਵਿੱਚ ਬਸ ਇਹ ਕੋਈ ਸੜਕ ਲੱਗਦੀ ਪੱਕੀ ਤੁਹਾਡੇ ਚੱਕ ਦੇ ਵਿੱਚ ਉਪਰਾਂ ਲੱਗ ਕੇ ਜਾਂਦੇ ਅਗਲੇ ਚੱਕ ਨੂੰ ਆਹ ਪੱਕੋ ਕੋਖਰਾਲੇ ਨੂੰ ਪੱਕੋ ਕੋਖਰਾਲੇ ਗਈ ਸਿੱਕੇ ਪੱਕੇ ਸਾਦੇ ਸਾਦੀ ਪਰੂ ਹੀ ਹੁੰਦੇ ਹੈ ਬਗੱਜਰ ਦੇ ਕਣੇਤਰਾਲੇ ਪਾਸੇ ਨਹੀਂ ਹੁੰਦੀ ਆ ਉਹ ਜੋ ਹੁੰਦੀ ਉਹ ਜੇ ਸਿੱਦੇ ਉਹ ਤਾਂ ਸਾਰੇ ਕੱਚੇ ਸਾਰੇ ਬਾਜ਼ਾਰ ਨਹੀਂ ਹਨ ਬਲਾ ਬਣ ਗਈ ਪੱਕੀ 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 ਬਣੀ ਹੋਈ ਬਣੀ ਹੋਈ ਆ ਇਹ ਸਾਰੇ ਜੁਨਿਆ ਬਣੇ ਛੇ ਇਹਨੇ ਉਹ ਜੋ ਪੱਜ ਸੱਭੀ ਨੂੰ ਕਹਿੰਦਾ ਜਾਈ ਸਹੀ ਲੱਗਦਾ ਉਹ ਗੱਡੀ ਉਹ ਜਿਹੜੀ ਸੁਣਤੀ ਹੈਗਾ ਇਹ ਦਵਾ ਪੱਤੀ ਪੂਰੇ ਦੇ ਸਹੀ ਹੈ ਤੇ ਗੈਸ ਤੁਹਾਡੇ ਚੱਕ ਚ ਲੱਗੀ ਇਹ ਕੋਈ ਨਹੀਂ ਕੋਈ ਸ ਗੈਸ ਗੈਸ ਕੋਈ ਨਹੀਂ ਲੱਗਾ ਗੈਸ ਤਾਂ ਨਹੀਂ ਲੱਗਾ ਬਿਜਲੀ ਨਹੀਂ ਲੱਗੀ ਹੈ ਕੋਈ ਬਿਜਲੀ ਨਹੀਂ ਲੱਗੀ ਹੋਈ ਕੋਈ ਵੀ ਹਾਲ ਕੇ ਕੱਬੇ ਜਸ ਤੇ ਵਾਟਰ ਸਪਲਾਈ ਵਾਲਾ ਪਾਣੀ ਪਾੜ ਇਹ ਪਾਪੋ ਨਲਕਿਆਂ ਦਾ ਨਲਕ ਕੋਈ ਨਹੀਂ ਨਲਕਾ ਕੋਈ ਨਹੀਂ ਸਹੀ ਨਲਕੇ ਖਤਮ ਹੋ ਗਏ ਤੇ ਉੰਜ ਮਤਲਬ ਉਹ ਜਿਹੜਾ ਗਵਰਨਮੈਂਟ ਨੇ ਵਾਟਰ ਸਪਲਾਈ ਲਾਈਣੀ ਚੱਕਾਂ ਦੇ ਵਿੱਚ ਪਾਣੀ ਪਾਣੀ ਵਾਲੀ ਟੈਂਕੀ ਦਿੱਤੀ ਉਹ ਕੋਈ ਨਹੀਂ ਲੱਗੀ ਕੋਈ ਲੱਗਣੀ ਹਾ ਇਸੇ ਉਹ ਦੂਸਰ ਚੱਕਾ ਲੱਗਿਆ ਨਾ ਸਰਦੋਤ ਉਹ ਆ ਇਸੇ ਨਹੀਂ ਐ ਤੇ ਬਸ ਮਲ ਅੱਛਾ ਅੱਛਾ ਕੋਈ ਐਸੀ ਲਾ ਲਾ ਸੀ ਜ਼ਮੀਨ ਨਹੀਂ ਕਿਸੀ ਦੀ ਸੀ ਉਹ ਚੱਕ ਦੇ ਵਿੱਚ ਹੀ ਲਗਣੀ ਆਈ ਨਾ ਚੌਕ ਦੇ ਵਿੱਚ ਜੇ ਜ਼ਮੀਨ ਨਹੀਂ ਕਿਸੀ ਦੀ ਜੇ ਮੈਂ ਉੱਪਰ ਜਾ ਕੇ ਬਾਅਦ ਸਹੀ ਉਹ ਉਹ ਜਿਹੜਾ ਲਾ ਲਈ ਨਾ ਸਰਗੱਟੇ ਚ ਟੋਲਾ ਗਿਆ ਦਾ ਇਕਾਸੀ ਆਲਾ ਸਹੀ ਉਹ ਕਾਸੀ ਆਲਾ ਦੇ ਉਹ ਪਤੇ ਤੇ ਗਈ ਸਹੀ ਬਾਬਾ ਜੀ ਬਹੁਤ ਸ਼ੁਕਰੀਆ ਮਿਹਰਬਾਨੀ ਤੁਸੀਂ ਟਾਈਮ ਦਿੱਤਾ ਹਾਂ ਜੀ ਦੋਸਤੋ ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਜਿਹੜੇ ਦੋਸਤ ਫੇਸਬੁੱਕ ਦੇ ਉੱਤੇ ਵੇਖਦੇ ਪੈ ਨੇ ਉਹ ਪੇਜ ਨੂੰ ਫਾਲੋ ਜ਼ਰੂਰ ਕਰਾ ਜੇ ਮਿਲੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਉਦੋਂ ਤੱਕ ਮੈਨੂੰ ਦੀ ਇਜਾਜ਼ਤ ਅੱਲਾਹ হাফেজ ਬਾਏ ਬਾਏ ਰੱਬ ਰੱਖਾ ਜੀ ਆਪਾਂ ਤਾਂ ਨਹੀਂ ਮੇਰੀ ਆਦੀ ਜ਼ਮੀਨ ਕਾਇਮੀ ਨਹੀਂ ਹੈ ਅੱਛਾ ਮੈਂ ਤਾਂ ਮਜ਼ਦੂਰ ਆਦਮੀ ਹਾਂ ਤੇ ਇਹ ਜਾਂ ਰੱਖੀ ਹੋਈ ਹੈ ਅੱਛਾ ਤੇ ਔਲਾਦ ਮੜ ਹੋਵੇ ਜਿਹੜੇ ਕੋਝ ਹੈ ਜਾਂ ਅਸਰਾਵ ਕੋਣ ਚਾੜੀ ਸ਼ਾਦੀ ਹੋਈ ਬਾਬਾ ਸ਼ਾਦੀ ਬਿਰ ਹੋਵੇ ਚਾਰ ਮੇਰੇ ਕੋਲ ਤੇ ਚਾਰ ਕੋਤਰੀਆਂ ਚਾਰੇ ਕੋਤਰੀਆਂ ਦੀ ਮਾਂ ਨੂੰ ਲੈ ਕੇ ਜਾਂਦੀ ਮੰਦਿਰ। ਕਿੰਨੀ ਵੱਧਿਆ? ਉਹਨਾਂ ਨੂੰ ਫਤਵਾ ਤੇ ਦੀਆਂ ਕੋਈ ਨਹੀਂ ਬਾਬਾ। ਇਹ ਦੀਆਂ ਤਾਂ ਉਹ ਆਪਾਂ ਦੇ ਰਹਾਂ ਨੇ। ਹਾਂ ਕੋਈ ਨਹੀਂ ਕੁਛ ਲਾ ਮੈਨ। ਨਾ ਤੁਸੀਂ ਤੁਸੀਂ ਰੋਟੀ ਕਿਦੂ ਖਾਣੇ ਨੇ? ਰੋਟੀ ਬਸ ਇਹਦੇ ਕੋਲ ਖਾ ਲੈ ਮੇਰੇ ਕੋਲ ਖਾ ਲੈ ਤੇ ਫਤਵਾ ਆ। ਆਹ ਯਸਰ ਆਹ ਇਹ ਫੈਦਵਾ ਗਾਲੇ ਜੀ ਚੋੜੇ ਜੀ ਸਾਰਾ ਚੋਰਾ ਦਾ। ਤੇ ਬਾਬਾ ਤੁਸੀਂ ਕੰਮ ਕੀ ਕਰਦੇ ਨੇ? ਕੰਮ ਕਰਨਾ ਸੁਗਾਨ ਪੱਤੇ ਪਾਉਣ ਨੇ। ਅੱਗੇ ਵੀ ਨਹੀਂ ਜਾਣਾ ਕਰਦਾ ਜੀ ਹਜ਼ੂਰ ਅਖਾਏ। ਬਸ ਇੱਕ ਗਾਂ ਰੱਖੀ ਹੋਈ ਹੈ ਇੱਕ ਗਾਂ ਹੈ ਪੱਠੇ ਗਾਂ ਕੋਈ ਵੜ ਦਿਓ ਸੋ ਗਾਂ ਆਵਾਜ਼ ਲੈ ਨਾ ਹੁੰਦੀ ਜੇ ਪੱਠੇ ਲਾ ਲੈ ਜੇ ਉਹ ਮੈਨੂੰ ਵੜ ਦੇ ਜਿੰਦਾ ਬਾਗ ਨਾ ਮੈਂ ਆਵਾਜ਼ ਲੈ ਨਾ ਚਾਹ ਤੇ ਮੈਂ ਵੇਰੇ ਸਾਥ ਸਹੀ ਤੇ ਮੋਬਾਈਲ ਤੁਸੀਂ ਕਦੀ ਇਸਤੇਮਾਲ ਕਰਦੇ ਨਹੀਂ ਕੋਈ ਨਹੀਂ ਨਾ ਮੈਂ ਮੋਬਾਈਲ ਨੂੰ ਵੇਖ ਬੈਲਾ ਕੋਈ ਨਹੀਂ ਪਤਾ ਹਾਂ ਟੀਵੀ ਤੋਂ ਵੀ ਕੋਈ ਰੱਖਿਆ ਨਹੀਂ ਕੋਈ ਨਾ ਉਹ ਛੋੜਾ ਸਾਰਿਆਂ ਦੇ ਰਹੇ ਗਾਣੇ ਕੋਣੇ ਸੁਣਦੇ ਨੇ ਕੋਈ ਨਹੀਂ ਨਾ ਤਾਂ ਸੁਣਦੇ ਨਾ ਸਿੱਤੇ ਜਾਂਦੇ ਨੇ ਕੋਈ ਨਹੀਂ ਜਾਵਾਂ ਨਾ ਸੁਣਨਾ ਨਾ ਕੋਈ